ਸੰਜੇ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਨੇ, ਉਹ ਜੇਲ੍ਹ ਤੋਂ ਬਾਹਰ ਆ ਗਏ ਨੇ ਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜੰਮ ਕੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ।
ਕਹਿੰਦੇ ਨੌਂ ਸਾਲਾਂ ਦੇ ਵਿੱਚ ਈਡੀ ਨੇ ਤਿੰਨ ਹਜ਼ਾਰ ਪਰਚਾ ਦਰਜ ਕੀਤਾ ਹੈ ਤੇ ਜੇ ਕੋਈ ਕਾਰਵਾਈ ਹੋਈ ਹੈ ਸਿਰਫ ਤੇਈ ਤੇ ਹੋਈ ਹੈ, ਜੇ ਕੋਈ ਸਿਰੇ ਚੜ੍ਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਵੱਲੋਂ ਇੱਕ ਵੀਡੀਓ ਦਿਖਾਈ ਗਈ ਆ। ਆਪ ਦਾ ਐਮਐਲਏ ਕਹਿ ਰਹੇ ਨੇ ਵੀ ਵੋਟਾਂ ਮੈਨੂੰ ਨਹੀਂ, ਐਮਪੀ ਨੂੰ ਪੈਣੀਆਂ ਨੇ।
ਜਦੋਂ ਮੇਰੀਆਂ ਵੋਟਾਂ ਆਈਆਂ ਦੇਖਾਂਗੇ। ਉਹ ਕਹਿੰਦੇ ਇੱਥੇ ਜਿਹੜੇ ਇਹਨਾਂ ਦੇ ਵਿਧਾਇਕ ਹੀਰੇ Bhagwant Mann ਸਾਹਿਬ ਕਹਿੰਦੇ ਆ, ਇਹ ਤਾਂ ਅੱਠ ਅੱਠ ਪੜ੍ਹੇ ਆ, ਇਹਨਾਂ ਤੋਂ ਐਕਸਪੈਕਟ ਕੀ ਕਰੋਗੇ?
ਸੋ ਦੂਜੇ ਪਾਸੇ ਸਮਰਾਲਾ ਦੇ ਖਬਰ ਸਾਹਮਣੇ ਆਈ ਹੈ, ਚੰਡੀਗੜ੍ਹ ਨੈਸ਼ਨਲ ਹਾਈਵੇ ਉਹ ਜਾਮ ਕਰ ਦਿੱਤਾ ਗਿਆ ਜੀ ਪਿੰਡ ਵਾਲਿਆਂ ਵੱਲੋਂ।
ਬਾਇਓਗੈਸ ਪਲਾਂਟ ਲੱਗ ਰਿਹਾ ਹੈ, ਦਸ ਪਿੰਡਾਂ ਦੇ ਲੋਕਾਂ ਨੇ ਧਰਨਾ ਦਿੱਤਾ, ਬਾਇਓਗੈਸ ਪਲਾਂਟ ਬੰਦ ਨਹੀਂ ਕੀਤਾ ਜਾਂਦਾ। ਉਹ ਕਹਿੰਦੇ ਅਸੀਂ ਹਾਈਵੇ ਨਹੀਂ ਖੋਲ੍ਹਦੇ। ਜਿਹੜੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਇਹਨਾਂ ਨੇ ਵੀ ਸ਼ਾਇਦ ਨੌਂ ਤਰੀਕ ਰੱਖੀ ਹੈ ਕਿ ਅਸੀਂ ਰੇਲਾਂ ਰੋਕਣੀਆਂ ਨੇ। ਇਹਦੇ ਨਾਲ ਨੁਕਸਾਨ ਕਿਹਦਾ ਹੋਣਾ? ਆਮ ਲੋਕਾਂ ਦਾ। ਕਈ ਆਪਣੇ ਸ਼ਡਿਊਲ ਮੁਤਾਬਕ ਤੁਰਦੇ ਆ। ਰੇਲਾਂ ਤੇ ਸਫ਼ਰ ਕੌਣ ਕਰਦਾ? ਆਮ ਵਿਅਕਤੀ, ਜਿਹਦੇ ਕੋਲ ਚਾਰ ਪੈਸੇ ਚੰਗੇ ਹੋਣਗੇ ਉਹ ਤਾਂ ਧਰਤੀ ਤੇ ਪੈਰ ਹੀ ਨਹੀਂ ਲਾਉਂਦਾ, ਹਵਾਈ ਜਹਾਜ਼ ਰਾਹੀਂ ਨਿਕਲ ਜਾਂਦਾ, ਨਾ ਕੋਈ ਧਰਨਾ ਮਿਲੇ ਨਾ ਕੁਛ ਹੋਰ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਭਾ ਹਿੰਦੂ ਚਿਹਰਿਆਂ ਦੇ ਉੱਤੇ ਦਾਅ ਖੇਡਣ ਦੀ ਤਿਆਰੀ ਕਰ ਰਹੀ ਆ। ਪਟਿਆਲੇ ਤੇ ਅੰਮ੍ਰਿਤਸਰ ਦੇ ਵਿੱਚੋਂ ਉਮੀਦਵਾਰ ਹੋ ਸਕਦੇ ਨੇ ਜੀ।
ਬਿਲਕੁਲ ਕਲੀਅਰ, ਅੰਮ੍ਰਿਤਸਰ ਦੇ ਵਿੱਚੋਂ ਇਹ ਅਨਿਲ ਜੋਸ਼ੀ ਜਿਹੜਾ ਭਾਜਪਾ ਚੋਂ ਗਿਆ, ਉਹਨੂੰ ਤਿਆਰੀ ਕਰੀ ਬੈਠੇ ਆ, ਤੇ ਪਟਿਆਲੇ ਦੇ ਵਿੱਚ ਐਨ ਕੇ ਸ਼ਰਮਾ ਜਿਹੜੇ ਜੀਰਕਪੁਰ ਵਾਲੇ ਨੇ, ਡੇਰਾਬੱਸੀ ਵਾਲੇ, ਉਹਨਾਂ ਦੀ ਇੱਕ ਕਿਸਮ ਦੀ ਤਿਆਰੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਦਾਅ ਅਕਾਲੀ ਦਲ ਖੇਡਦਾ ਰਿਹਾ। ਇਹਨਾਂ ਨੇ ਪਹਿਲਾਂ ਵੀ ਬਹੁਤ ਸਾਰੇ ਹਿੰਦੂ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ। ਢਿੱਲੋਂ ਸਾਹਿਬ, ਸੰਜੇ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਨੇ, ਉਹ ਜੇਲ੍ਹ ਤੋਂ ਬਾਹਰ ਆ ਗਏ ਨੇ ਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜੰਮ ਕੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਦੇਖੋ, ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਾਫੀ ਆੜੇ ਹੱਥੀਂ ਲਿਆ।
ਈਡੀ ਇਹਦਾ ਨਵਾਂ ਨਾਮਕਰਨ ਕਰਤਾ, ਕਹਿੰਦੇ ਐਕਸਟੋਰਸ਼ਨ ਡਿਪਾਰਟਮੈਂਟ। ਉਹਨਾਂ ਨੇ ਕਿਹਾ ਈਡੀ ਦਾ ਇੱਕ ਸਹਾਇਕ ਡਾਇਰੈਕਟਰ, ਇੱਕ ਜੂਡੀਸੀ, ਪੰਜ ਹੋਰ ਪੰਜ ਕਰੋੜ ਦੀ ਰਿਸ਼ਵਤ ਲੈਂਦੇ ਫੜੇ ਗਏ ਤੇ ਗੋਦੀ ਮੀਡੀਆ ਨੇ ਤਾਂ ਦਿਖਾਇਆ ਹੀ ਨਹੀਂ। ਮਾੜੀ ਜਿਹੀ ਗੱਲ ਚੱਲੀ, ਦੋ ਕਰੋੜ ਚੌਦਾਂ ਲੱਖ ਰੁਪਇਆ ਕੈਸ਼, ਇੱਕ ਕਰੋੜ ਨੱਬੇ ਲੱਖ ਦੇ ਗਹਿਣੇ, ਇੰਨੇ ਇੰਨੇ ਪੈਸੇ ਇਹਨਾਂ ਕੋਲ। ਇਹ ਚੀਜ਼ਾਂ ਉਹਨਾਂ ਨੇ ਕੀਤੀਆਂ। ਕਹਿੰਦੇ ਨੌਂ ਸਾਲਾਂ ਦੇ ਵਿੱਚ ਈਡੀ ਨੇ ਤਿੰਨ ਹਜ਼ਾਰ ਪਰਚਾ ਦਰਜ ਕੀਤਾ ਹੈ ਤੇ ਜੇ ਕੋਈ ਕਾਰਵਾਈ ਹੋਈ ਹੈ ਸਿਰਫ ਤੇਈ ਤੇ ਹੋਈ ਹੈ, ਜੇ ਕੋਈ ਸਿਰੇ ਚੜ੍ਹੀ ਹੈ। ਇਹਦਾ ਮੁੱਖ ਕੰਮ ਵਿਧਾਇਕ ਤੋੜਨੇ, ਕਥਿਤ ਰੂਪ ਦੇ ਵਿੱਚ ਗੁੰਡਾਗਰਦੀ ਤੇ ਜਿੱਥੇ ਜਿੱਥੇ ਵੀ ਕਰਨਾਟਕ, ਪੰਜਾਬ, ਦਿੱਲੀ, ਗੁਜਰਾਤ, ਦਿੱਲੀ, ਮੱਧ ਪ੍ਰਦੇਸ਼, ਗੋਆ, ਉੱਤਰਾਖੰਡ ਆਦਿ ਖੇਤਰਾਂ ਦੇ ਵਿੱਚ ਇਹਨਾਂ ਨੇ ਈਡੀ ਦੀ ਵਰਤੋਂ ਸਿਰਫ ਤੇ ਸਿਰਫ ਦੂਜੀਆਂ ਪਾਰਟੀਆਂ ਦੇ ਐਮਐਲਏ ਨੂੰ ਤੋੜਨ ਦੀ ਹੈ। ਉਹਨੂੰ ਲਿਜਾਂਦੇ ਨੇ, ਉਹਦੀ ਜੰਮ ਕੇ ਕੁੱਟਮਾਰ ਕਰਦੇ ਹੈ ਤੇ ਫਿਰ ਮਰਜ਼ੀ ਦੇ ਬਿਆਨ ਦਵਾਉਂਦੇ ਆ। ਅਸੀਂ ਨਹੀਂ ਕਹਿੰਦੇ, ਸੰਜੇ ਸਿੰਘ ਕਹਿ ਰਹੇ ਨੇ। ਔਰ ਅੱਜ ਕੱਲ੍ਹ ਕਹਿੰਦੇ ਨਾਂ ਚੇਂਜ ਹੋ ਗਿਆ BJP ਦਾ, ਹੈਗੀ ਆ ਭਾਰਤੀ ਖੋਖਾ ਪਾਰਟੀ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਦੇ ਬੈਂਕ ਲਾਕਰ ਚੈੱਕ ਕੀਤੇ, ਕੀ ਨਿਕਲਿਆ ਪਿੰਡਾਂ ਚੋਂ? ਈਡੀ ਦਾ ਸਹਾਇਕ ਡਾਇਰੈਕਟਰ ਕਰੋੜਾਂ, ਇਹ ਤੇ ਜਾਣਕਾਰੀ ਕੌਣ ਦੇਊਗਾ? ਕਈ ਹੋਰ ਸਵਾਲ ਵੀ ਉਹਨਾਂ ਨੂੰ ਪੁੱਛੇ ਗਏ। ਉਹ ਕਹਿੰਦੇ ਵੀ ਛੱਬੀ ਪਾਰਟੀਆਂ ਮਿਲ ਕੇ ਚੋਣ ਲੜ ਰਹੀਆਂ ਨੇ, ਇਕੱਲਾ ਕੋਈ ਵਿਅਕਤੀ ਉਹਦੇ ਤੇ ਬਿਆਨ ਨਹੀਂ ਦੇ ਸਕਦਾ। ਬਾਅਦ ਦੇ ਵਿੱਚ ਜਦੋਂ ਪਾਰਟੀਆਂ ਦੇ ਆਗੂ ਇਕੱਠੇ ਬੈਠਣਗੇ, ਇਕੱਠੇ ਰੂਪ ਦੇ ਵਿੱਚ ਹੀ ਉਹ ਕੋਈ ਫੈਸਲਾ ਕਰਨਗੇ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਵੱਲੋਂ ਇੱਕ ਵੀਡੀਓ ਦਿਖਾਈ ਗਈ ਆ, ਆਪ ਦਾ ਐਮਐਲਏ ਕਹਿ ਰਹੇ ਨੇ ਵੀ ਵੋਟਾਂ ਮੈਨੂੰ ਨਹੀਂ ਐਮਪੀ ਨੂੰ ਪੈਣੀਆਂ ਨੇ ਜੀ।
ਹਾਂ, ਉਹ ਇੱਕ ਖੇਮ ਕਰਨ ਦਾ ਐਮਐਲਏ ਹੈ ਸਰਵਣ ਧੁੰਨ। ਇਹ ਜਿਹੜੀ ਵੀਡੀਓ ਸਾਂਝੀ ਕੀਤੀ ਹੈ ਵਿਰਸਾ ਸਿੰਘ ਵਲਟੋਹਾ ਸਾਹਿਬ ਨੇ, ਉਹ ਕਹਿੰਦੇ ਬੇਸ਼ੱਕ ਘੱਟ ਪੈਣ, ਜੋ ਮਰਜ਼ੀ ਪੈਣ, ਇਹ ਤਾਂ ਐਮਪੀ ਨੂੰ ਪੈਣੀਆਂ ਨੇ, ਮੈਨੂੰ ਤਾਂ ਨਹੀਂ ਪੈਣੀਆਂ। ਭਾਵ ਜਦੋਂ ਮੇਰੀਆਂ ਵੋਟਾਂ ਆਈਆਂ ਦੇਖਾਂਗੇ।
ਉਹ ਕਹਿੰਦੇ ਇੱਥੇ ਜਿਹੜੇ ਇਹਨਾਂ ਦੇ ਵਿਧਾਇਕ ਹੀਰੇ Bhagwant Mann ਸਾਹਿਬ ਕਹਿੰਦੇ ਆ, ਇਹ ਤਾਂ ਅੱਠ ਅੱਠ ਪੜ੍ਹੇ ਆ, ਇਹਨਾਂ ਤੋਂ ਐਕਸਪੈਕਟ ਕੀ ਕਰੋਗੇ? ਤੇ ਅੱਜ ਕੱਲ ਹਰ ਜੇਬ ਦੇ ਵਿੱਚ ਇਹ ਬਣਿਆ ਹੋਇਆ ਹੈ। ਤੁਸੀਂ ਕੋਈ ਵੀ ਗੱਲ ਕਹਿਣੀ ਹੈ, ਸੋਚ ਸਮਝ ਕੇ ਕਹੋ, ਪਤਾ ਨਹੀਂ ਕਦੋਂ ਕੋਈ ਤੁਹਾਡੀ ਸੁਭਾਵਿਕ ਕਹੀ ਹੋਈ ਗੱਲ ਨੂੰ ਵੀ ਵੱਡੇ ਪੱਧਰ ਤੇ ਚੱਕ ਕੇ ਲੈ ਜਾਵੇ। ਸੋ ਇਹਦਾ ਸਪਸ਼ਟੀਕਰਨ ਤਾਂ ਇਸ ਵਿਧਾਇਕ ਸਾਹਿਬ ਨੂੰ ਦੇਣਾ ਚਾਹੀਦਾ ਹੈ, ਪਰ ਜਿਹੜੀ ਗੱਲ ਮੂੰਹ ਚੋਂ ਨਿਕਲ ਗਈ, ਕਹਿੰਦੇ ਆ ਕਿ ਮਾਨਕ ਸਾਹਿਬ ਕਹਿੰਦੇ ਹੁੰਦੇ ਸੀ ਕਿ ਨਿਕਲੀ ਗੱਲ ਜ਼ਬਾਨ ਚੋਂ ਵਾਪਸ ਨਾ ਆਵੇ। ਸੋਚ ਸਮਝ ਕੇ ਬੋਲਣਾ ਚਾਹੀਦਾ ਸਾਰਿਆਂ ਨੂੰ ਹੀ ਕਿ ਪੈਰ ਪੈਰ ਦੇ ਉੱਤੇ ਪਤਾ ਨਹੀਂ ਕੌਣ ਕਦੋਂ ਕਿਹੜਾ ਤੁਹਾਡੀ ਰਿਕਾਰਡਿੰਗ ਕਰ ਰਿਹਾ ਜੀ।
ਜੀ। ਸੋ ਦੂਜੇ ਪਾਸੇ ਸਮਰਾਲਾ ਦੇ ਖਬਰ ਸਾਹਮਣੇ ਆਈ ਹੈ, ਚੰਡੀਗੜ੍ਹ ਨੈਸ਼ਨਲ ਹਾਈਵੇ ਉਹ ਜਾਮ ਕਰ ਦਿੱਤਾ ਗਿਆ ਜੀ ਪਿੰਡ ਵਾਲਿਆਂ ਵੱਲੋਂ।
ਹਾਂ, ਇਹ ਪਤਾ ਲੱਗਿਆ ਜੀ ਕਿ ਉੱਥੇ ਇੱਕ ਬਾਇਓਗੈਸ ਪਲਾਂਟ ਲੱਗ ਰਿਹਾ ਹੈ। ਦਸ ਪਿੰਡਾਂ ਦੇ ਲੋਕਾਂ ਨੇ ਧਰਨਾ ਦਿੱਤਾ, ਬਾਇਓਗੈਸ ਪਲਾਂਟ ਬੰਦ ਨਹੀਂ ਕੀਤਾ ਜਾਂਦਾ, ਉਹ ਕਹਿੰਦੇ ਅਸੀਂ ਹਾਈਵੇ ਨਹੀਂ ਖੋਲ੍ਹਦੇ। ਇਹਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੋ ਗਿਆ। ਲੁਧਿਆਣਾ ਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੋਈ ਨਾ ਕੋਈ ਨੁਮਾਇੰਦਾ ਉੱਥੇ ਜਾਵੇ, ਗੱਲ ਕਰੇ ਉਹਨਾਂ ਦੇ ਨਾਲ, ਔਰ ਇਹਦਾ ਖਮਿਆਜਾ ਆਮ ਲੋਕ ਭੁਗਤਦੇ ਨੇ। ਤੇ ਸੱਤ ਤਰੀਕ ਤੋਂ ਬਾਅਦ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਇਹਨਾਂ ਨੇ ਵੀ ਸ਼ਾਇਦ ਨੌ ਤਰੀਕ ਰੱਖੀ ਹੈ ਕਿ ਅਸੀਂ ਰੇਲਾਂ ਰੋਕਣੀਆਂ ਨਹੀਂ। ਇਹਦੇ ਨਾਲ ਨੁਕਸਾਨ ਕਿਹਦਾ ਹੋਣਾ? ਆਮ ਲੋਕਾਂ ਦਾ। ਕਈ ਆਪਣੇ ਸ਼ਡਿਊਲ ਮੁਤਾਬਕ ਤੁਰਦੇ ਆ, ਰੇਲਾਂ ਤੇ ਸਫ਼ਰ ਕੌਣ ਕਰਦਾ? ਆਮ ਵਿਅਕਤੀ, ਜਿਹਦੇ ਕੋਲ ਚਾਰ ਪੈਸੇ ਚੰਗੇ ਹੋਣਗੇ ਉਹ ਤਾਂ ਧਰਤੀ ਤੇ ਪੈਰ ਹੀ ਨਹੀਂ ਲਾਉਂਦਾ, ਹਵਾਈ ਜਹਾਜ਼ ਰਾਹੀਂ ਨਿਕਲ ਜਾਂਦਾ, ਨਾ ਕੋਈ ਧਰਨਾ ਮਿਲੇ ਨਾ ਕੁਝ ਹੋਰ। ਇਹ ਆਮ ਲੋਕ ਨੇ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਸੋ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ, ਉਹ ਵੀ ਕਹਿੰਦੇ ਪ੍ਰਦਰਸ਼ਨਕਾਰੀਆਂ ਦੇ ਵਿੱਚ ਸ਼ਾਮਲ ਹੋਏ। ਚੰਗਾ ਤਾਂ ਇਹ ਹੈ ਕਿ ਜਿਹੜੇ ਆਗੂ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ, ਉਹ ਇਸ ਬਾਇਓਗੈਸ ਪਲਾਂਟ ਵਾਸਤੇ ਜਿਹੜਾ ਵੀ ਸੰਬੰਧਿਤ ਅਧਿਕਾਰੀ ਹੈ, ਮੰਤਰੀ ਹੈ, ਮੁੱਖ ਮੰਤਰੀ ਹੈ, ਉਹਦੇ ਨਾਲ ਜਾ ਕੇ ਗੱਲਬਾਤ ਕਰਾਉਣੀ ਚਾਹੀਦੀ ਹੈ। ਜੀ,
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਭਾ ਹਿੰਦੂ ਚਿਹਰਿਆਂ ਦੇ ਉੱਤੇ ਦਾਅ ਖੇਡਣ ਦੀ ਤਿਆਰੀ ਕਰ ਰਹੀ ਆ। ਪਟਿਆਲੇ ਤੇ ਅੰਮ੍ਰਿਤਸਰ ਦੇ ਵਿੱਚੋਂ ਉਮੀਦਵਾਰ ਹੋ ਸਕਦੇ ਨੇ ਜੀ।
ਇਹ ਤਾਂ ਗੱਲ ਬਿਲਕੁਲ ਕਲੀਅਰ ਹੈ। ਅੰਮ੍ਰਿਤਸਰ ਦੇ ਵਿੱਚੋਂ ਇਹ ਅਨਿਲ ਜੋਸ਼ੀ ਜਿਹੜਾ ਭਾਜਪਾ ਚੋਂ ਗਿਆ, ਉਹਨੂੰ ਤਿਆਰੀ ਕਰੀ ਬੈਠੇ ਹੈ, ਤੇ ਪਟਿਆਲੇ ਦੇ ਵਿੱਚ ਐਨ ਕੇ ਸ਼ਰਮਾ ਜਿਹੜੇ ਜੀਰਕਪੁਰ ਵਾਲੇ ਨੇ, ਡੇਰਾਬੱਸੀ ਵਾਲੇ, ਉਹਨਾਂ ਦੀ ਇੱਕ ਕਿਸਮ ਦੀ ਤਿਆਰੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਦਾਅ ਅਕਾਲੀ ਦਲ ਖੇਡਦਾ ਰਿਹਾ ਹੈ। ਇਹਨਾਂ ਨੇ ਪਹਿਲਾਂ ਵੀ ਬਹੁਤ ਸਾਰੇ ਹਿੰਦੂ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ। ਉੱਨੀ ਸੌ ਸਤਾਨਵੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨਾਲ ਰੌਲਾ ਕੀ ਸੀ? ਕੈਪਟਨ ਅਮਰਿੰਦਰ ਸਿੰਘ ਇਹਨਾਂ ਤੋਂ ਹੁਣ ਵਾਲਾ ਸਨੌਰ ਤੇ ਪਹਿਲਾਂ ਵਾਲਾ ਡਕਾਲਾ ਇੱਕ ਟਿਕਟ ਮੰਗਦੇ ਸੀ ਚਰਨਜੀਤ ਸਿੰਘ ਵਾਲੀਆ ਵਾਸਤੇ। ਉਹ ਕਹਿਣ ਲੱਗੇ ਕੈਪਟਨ ਸਾਹਿਬ ਨੂੰ ਬਾਦਲ ਸਾਹਿਬ ਕਿ ਤੁਸੀਂ ਐਂ ਕਰੋ, ਤਲਵੰਡੀ ਸਾਬੋ ਲੜ ਲਓ ਜੀ। ਉਹ ਕਹਿੰਦੇ ਜੀ ਤਲਵੰਡੀ ਸਾਬੋ ਲੜ ਲੈਂਦੇ ਆ। ਇੱਥੋਂ ਚਾਲੇ ਉਧਰ ਨੂੰ ਪਾਤੇ ਤੇ ਜੇ ਸੰਗਰੂਰ ਪਹੁੰਚੇ ਨੇ, ਕਹਿੰਦੇ ਤੁਸੀਂ ਨਾ ਜੀ ਅਸਲ ਦੇ ਵਿੱਚ ਪਟਿਆ ਬਠਿੰਡਾ ਸ਼ਹਿਰ ਲੜੋ। ਜਦੋਂ ਕੈਪਟਨ ਸਾਹਿਬ ਬਠਿੰਡੇ ਬੀਬੀ ਵਾਲੇ ਮੋੜ ਤੇ ਪਹੁੰਚੇ ਤੇ ਪਤਾ ਲੱਗ ਗਿਆ ਉਹ ਟਿਕਟ ਵੀ ਚਰੰਜੀ ਲਾਲ ਗਰਗ ਹੋਰਾਂ ਨੂੰ ਦੇਤੀ ਹੈ। ਸੰਗਰੂਰ ਤੋਂ ਪ੍ਰਕਾਸ਼ ਚੰਦ ਗਰਗ ਲੜਦੇ ਰਹੇ ਨੇ। ਸੋ ਅਕਾਲੀ ਦਲ ਨੇ ਪਹਿਲਾਂ ਵੀ ਕਈ ਹਿੰਦੂ ਪੱਤਿਆਂ ਨੂੰ ਖੇਡਿਆ। ਜਦੋਂ ਤੋਂ ਅਕਾਲੀ ਦਲ ਦਾ BJP ਨਾਲੋਂ ਤੋੜ ਵਿਛੋੜਾ ਹੋਇਆ, ਉਹ ਇਸ ਗੱਲ ਦੇ ਵਿੱਚ ਨੇ ਅਸੀਂ ਇਹ ਦਿਖਾਈਏ ਕਿ ਅਸੀਂ ਹਿੰਦੂ ਸਿੱਖ ਦੇ ਮਦਈਆਂ, ਇਸ ਕਰਕੇ ਹਿੰਦੂ ਚਿਹਰਿਆਂ ਨੂੰ ਵੀ ਅੱਗੇ ਲਿਆਂਦਾ ਜਾਵੇ। ਪਰ ਕੁੱਲ ਮਿਲਾ ਕੇ ਔਖਾ ਬਹੁਤ ਹੋਇਆ ਪਿਆ, ਸੌਖਾ ਨਹੀਂ ਅਕਾਲੀ ਦਲ ਵਾਸਤੇ। ਇਸ ਵੇਲੇ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਸਨੌਰ ਹਲਕੇ ਵਿੱਚ ਪੰਜਾਬ ਬਚਾਓ ਯਾਤਰਾ ਕਰ ਰਿਹਾ, ਫਿਰ ਉਹਨਾਂ ਨੇ ਘਨੌਰ ਦੇ ਵਿੱਚ ਜਾਣਾ। ਉਹਨਾਂ ਦੇ ਕਈ ਪ੍ਰੋਗਰਾਮ ਇਸੇ ਸਾਈਡ ਦੇ ਨੇ ਤੇ ਇੱਥੇ ਹੀ ਉਹ ਅੱਜ ਕੱਲ੍ਹ ਡੇਰਾ ਲਾਇਆ ਹੋਇਆ ਹੈ। ਅਕਾਲੀ ਦਲ ਇਸੇ ਮਾਮਲੇ ਦੇ ਵਿੱਚ ਜਾ ਕੇ ਹੁਣ ਲੋਕ ਸਭਾ ਦੇ ਵਿੱਚ ਵੀ ਹਿੰਦੂ ਚਿਹਰਿਆਂ ਦੇ ਉੱਤੇ ਆਪਣੀ ਰਾਜਨੀਤੀ ਵੱਲ ਤੁਰ ਰਿਹਾ।
ਜੀ। ਸੋ ਦੂਜੇ ਪਾਸੇ ਕਣਕ ਦੀ ਖਰੀਦ ਦਾ ਜੋ ਸੀਜ਼ਨ ਉਹ ਸ਼ੁਰੂ ਹੋ ਗਿਆ ਤੇ ਦੂਜੇ ਪਾਸੇ ਕੇਂਦਰ ਵੱਲੋਂ ਵਪਾਰੀਆਂ ਨੂੰ ਸਲਾਹ ਦਿੱਤੀ ਗਈ ਹੈ ਵੀ ਕਿਸਾਨਾਂ ਤੋਂ ਫਸਲ ਨਾ ਖਰੀਦੀ ਜਾਵੇ।
ਇਹਦਾ ਅਰਥ ਇਹ ਨਾ ਲਿਆ ਜਾਵੇ ਕਿ ਵਪਾਰੀ ਖਰੀਦਣ ਹੀ ਨਾ। ਅਸਲ ਦੇ ਵਿੱਚ ਜਦੋਂ ਤੋਂ ਇਸ ਵਾਰ ਮੋਦੀ ਜੀ ਨੇ ਕਹਿਤਾ ਕਿ ਅੱਸੀ ਕਰੋੜ ਲੋਕਾਂ ਨੂੰ ਦੁਬਾਰਾ ਰਾਸ਼ਨ ਦੇਣਾ ਹੈ, ਲੋਕ ਸਭਾ ਸਿਰ ਤੇ ਹੈ, ਪੰਜ ਸਾਲ ਵਾਸਤੇ ਵਧਾਤੀ ਹੈ। ਭਾਰਤ ਦਾ ਜਿਹੜਾ ਅੰਨ ਭੰਡਾਰ ਹੈ, ਭਾਰਤੀ ਖੁਰਾਕ ਨਿਗਮ ਜਿਹਨੂੰ ਐਫ ਸੀ ਆਈ ਕਹਿੰਦੇ ਆ, ਉਹਦੇ ਕੋਲੇ ਭੰਡਾਰ ਘਟ ਗਏ ਨੇ। ਇਸ ਵਾਰ ਕਹਿੰਦੇ ਸਭ ਤੋਂ ਨੀਵਾਂ ਭੰਡਾਰ ਹੈ ਤੇ ਖੁਰਾਕ ਨਿਗਮ ਨੂੰ ਕਿਹਾ ਗਿਆ ਕਿ ਤੁਸੀਂ ਭਾਈ ਵੱਧ ਤੋਂ ਵੱਧ ਅਨਾਜ ਖਰੀਦੋ। ਪਤਾ ਲੱਗਿਆ ਕਿ ਪਿਛਲੀ ਵਾਰੀ ਖੁਰਾਕ ਨਿਗਮ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਚ ਛੱਬੀ ਦਸ਼ਮਲਵ ਦੋ ਮਿਲੀਅਨ ਟਨ ਖਰੀਦ ਕੀਤੀ ਸੀ ਤੇ ਇਸ ਵਾਰੇ ਟੀਚਾ ਚੌਂਤੀ ਦਸ਼ਮਲਵ ਇੱਕ ਮੀਟਰ ਲੱਖ ਮੀਟਰ ਟਨ ਹੈ, ਹਾਂ ਮਿਲੀਅਨ ਟਨ। ਜੇ ਇੰਨਾ ਮਿਲੀਅਨ ਟਨ ਖਰੀਦਣਾ ਹੈ, ਪਹਿਲਾਂ ਵਪਾਰੀ ਖਰੀਦ ਗਏ ਜਾਂ ਹੋਰ, ਫਿਰ ਇਹ ਕੋਟਾ ਪੂਰਾ ਨਹੀਂ ਹੋਏਗਾ। ਸੋ ਭਾਰਤੀ ਖੁਰਾਕ ਨਿਗਮ ਦਾ ਕੋਟਾ ਪੂਰਾ ਕਰਨ ਖਾਤਰ ਇਹਨਾਂ ਨੇ ਇਹ ਕਦਮ ਚੁੱਕਿਆ ਹੈ। ਇਹਦੇ ਤੇ ਮੈਂ ਦੱਸਦਾ ਕੋਈ ਨਾ ਕੋਈ ਸਿਸਟਮ ਹੋਣਾ ਚਾਹੀਦਾ ਹੈ। ਵਪਾਰੀ ਬਾਅਦ ਚ ਖਰੀਦ ਲੈਣਗੇ। ਜਦੋਂ ਭਾਰਤੀ ਖੁਰਾਕ ਨਿਗਮ ਦਾ ਚੌਂਤੀ ਦਸ਼ਮਲਵ ਇੱਕ ਮਿਲੀਅਨ ਟਨ ਦਾ ਕੋਟਾ ਪੂਰਾ ਹੋ ਗਿਆ, ਉਸ ਤੋਂ ਬਾਅਦ ਭਾਵੇਂ ਉਹ ਖਰੀਦ ਲੈਣ। ਅਸਲ ਕਾਰਨ ਇਹਦੇ ਪਿੱਛੇ ਇਹ ਹੈ।
ਜੀ। ਸੋ ਦੂਜੇ ਪਾਸੇ ਲੋਕ ਸਭਾ ਚੋਣਾਂ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣੀ ਰਿਹਾਇਸ਼ ਦੇ ਉੱਤੇ ਵਿਧਾਇਕ ਤੇ ਮੰਤਰੀਆਂ ਨਾਲ ਮੀਟਿੰਗ ਕੀਤੀ ਗਈ ਹੈ ਜੀ।
ਦੇਖੋ, ਸੰਗਰੂਰ ਉਹਨਾਂ ਵਾਸਤੇ ਬਹੁਤ ਮਹੱਤਵਪੂਰਨ ਹੈ ਤੇ ਸੰਗਰੂਰ ਦੇ ਵਿੱਚ ਹੀ ਆ ਤਾਜ਼ਾ ਤਾਜ਼ਾ ਸ਼ਰਾਬ ਘੁਟਾਲਾ ਵਾਪਰਿਆ ਹੈ। ਸੁਨਾਮ ਤੇ ਦਿੜਬਾ ਦੋ ਹਲਕੇ ਉੱਥੇ ਪੈਂਦੇ ਨੇ ਜਿੱਥੇ ਇਹ ਮਾਮਲਾ ਵਾਪਰਿਆ ਤੇ ਭਾਨੇ ਸਿੱਧੂ ਵਾਲਾ ਵੀ ਮਾਮਲਾ ਇਸੇ ਲੋਕ ਸਭਾ ਦੇ ਹਲਕੇ ਦਾ। ਅੱਜ Bhagwant Mann ਨੇ ਆਪਣੀ ਰਿਹਾਇਸ਼ ਸੰਗਰੂਰ ਦੇ ਵਿੱਚ ਇਹਦੇ ਤੇ ਸਾਰੇ ਦਾ ਸਾਰਾ ਧਿਆਨ ਕੇਂਦਰਿਤ ਕੀਤਾ ਹੈ। ਉਹਨਾਂ ਵਾਸਤੇ ਸੰਗਰੂਰ ਦੀ ਸੀਟ ਸਭ ਤੋਂ ਹੌਟ ਸੀਟ ਬਣ ਗਈ ਹੈ।
ਤੇ ਇਸ ਪਾਸੇ ਵੱਲ ਉਹਨਾਂ ਵੱਲੋਂ ਧਿਆਨ ਦਿੱਤਾ ਜਾ ਰਿਹਾ ਹੈ ਕਿ ਅਸੀਂ ਸਾਰੀਆਂ ਸੀਟਾਂ ਜਿੱਤਣੀਆਂ ਨੇ। ਜਿਹੜੇ ਚੀਮਾ ਸਾਹਿਬ ਨੇ, ਸਾਡੇ ਵਿੱਤ ਮੰਤਰੀ, ਕਿਉਂਕਿ ਸਭ ਤੋਂ ਪਹਿਲੀ ਪਰਖ ਦੀ ਘੜੀ Bhagwant Mann ਮੁੱਖ ਮੰਤਰੀ ਬਣ ਗਏ, ਲੋਕ ਸਭਾ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ, ਸੀਟ ਖਾਲੀ ਹੋ ਗਈ। ਤਿੰਨਾਂ ਮਹੀਨਿਆਂ ਤੋਂ ਬਾਅਦ ਹੀ ਇਹਨਾਂ ਦਾ ਟੋਕਰਾ ਮੂਧਾ ਮਾਰਤਾ ਸੀ ਲੋਕਾਂ ਨੇ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਨੂੰ ਹੋਰ ਵਧੇਰੇ ਤਰੀਕੇ ਦੇ ਨਾਲ ਸੋਚਣਾ ਚਾਹੀਦਾ ਹੈ। ਇਸ ਵੇਲੇ ਇਹ ਕਾਫੀ ਗੰਭੀਰ ਲੈ ਰਹੇ ਨੇ। ਸੰਗਰੂਰ ਇੱਕ ਇਹੋ ਜਿਹੀ ਸੀਟ ਹੈ, Bhagwant Mann ਵੀ ਉਦੋਂ ਜਿੱਤਿਆ ਜਦੋਂ ਸਰਕਾਰਾਂ ਦੇ ਉਲਟ ਖੜਦਾ ਸੀ, ਐਂਟੀ ਐਸਟੈਬਲਿਸ਼ਮੈਂਟ। ਇਹ ਕਹਿੰਦੇ ਕਿ ਅਸੀਂ ਪ੍ਰਾਪਤੀਆਂ ਬਹੁਤ ਕਰ ਲਈਆਂ ਨੇ ਦੋ ਸਾਲ ਦੀਆਂ, ਪਰ ਕੁਝ ਚੀਜ਼ਾਂ ਨੇ, ਖਾਸ ਕਰ ਜਿਹੜਾ ਸ਼ਰਾਬ ਘੁਟਾਲਾ ਹੈ, ਆ ਮੌਤਾਂ ਹੋਈਆਂ ਨੇ ਸ਼ਰਾਬ ਨਾਲ, ਇਹ ਵੀ ਪਿੱਛਾ ਨਹੀਂ ਛੱਡਦਾ। ਸੋ ਦੇਖੋ ਸਰਕਾਰ ਕਿਸ ਤਰੀਕੇ ਦੇ ਨਾਲ ਆਪਣੀਆਂ ਪ੍ਰਾਪਤੀਆਂ ਦੇ ਸਿਰ ਤੇ ਜਿੱਤਦੀ ਹੈ ਤੇ ਜਾਂ ਉਹਨਾਂ ਦੇ ਉੱਤੇ ਦੂਜੀਆਂ ਮੰਗਾਂ ਭਾਰੂ ਪੈਂਦੀਆਂ ਨੇ। ਜੀ
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ ਸੰਦੀਪ ਪਾਠਕ ਵੱਲੋਂ ਜਲੰਧਰ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸ਼ਰਾਬ ਘੁਟਾਲਾ ਝੂਠਾ ਕੇਸ ਬਣਾਇਆ ਜਾ ਰਿਹਾ ਹੈ।
ਦੇਖੋ, ਆਪਣੇ ਸਾਰੇ ਕੇਸਾਂ ਨੂੰ ਝੂਠਾ ਕਹਿੰਦੇ ਆ, ਸਾਲ ਤੋਂ ਵੱਧ ਵੱਧ ਅੰਦਰ ਹੋ ਗਏ, ਮੁੱਖ ਮੰਤਰੀ ਤੱਕ ਪਹੁੰਚ ਗਏ। ਅਸੀਂ ਕਦੋਂ ਕਹਿੰਦੇ ਆ ਕਿ ਤੁਸੀਂ ਕੀਤਾ? ਸੰਦੀਪ ਪਾਠਕ ਇੱਕ ਪੰਜਾਬ ਦੇ ਇੰਚਾਰਜ ਆ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ। ਪਤਾ ਲੱਗਿਆ ਕਿ ਉਹਦੇ ਵਿੱਚ ਉਹ ਹੋਰਨਾਂ ਲੋਕਾਂ ਨੂੰ ਵੀ ਮਿਲੇ ਹੈ, ਜਲੰਧਰ ਦੇ ਵਿੱਚ ਵੀ ਗਏ, ਉੱਥੇ ਵੀ ਉਹ ਕਹਿੰਦੇ ਜਿਹੜਾ ਝੂਠਾ ਕੇਸ ਸਾਡੇ ਤੇ ਦਰਜ ਕਰਤਾ, ਤੇ ਬਹੁਤ ਸਾਰੇ ਕਾਂਗਰਸੀ ਕਹਿੰਦੇ ਨੇ ਸਾਡੇ ਤੇ ਕੇਸ ਝੂਠੇ ਦਰਜ ਕੀਤੇ ਨੇ। ਕਈ ਮੰਤਰੀ ਤੇ ਹੋਰ ਜੇਲ੍ਹ ਦੀ ਦਾਲ ਪੀ ਆਏ ਨੇ।
ਪਹਿਲਾਂ ਕੁਝ ਦੂਜੇ ਆਗੂਆਂ ਨੇ ਵੀ ਉਹੀ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਕੋਲ ਜਿਹੜਾ ਜਾਂਦਾ ਹੈ ਇੱਕ ਮੋਦੀ ਵਾਸ਼ਿੰਗ ਪਾਊਡਰ ਹੈ, ਉਹ ਮੋਦੀ ਵਾਸ਼ਿੰਗ ਪਾਊਡਰ ਦੇ ਨਾਲ ਬੰਦਾ ਦੁੱਧ ਧੋਤਾ ਹੋ ਜਾਂਦਾ ਤੇ ਉਹਦੀਆਂ ਸਾਰੀਆਂ ਫਾਈਲਾਂ ਫੂਲਾਂ ਠੱਪ ਹੋ ਜਾਂਦੀਆਂ ਨੇ। ਸੰਦੀਪ ਪਾਠਕ ਦਾ ਇੱਕ ਬਿਆਨ ਵਾਇਰਲ ਹੋ ਰਿਹਾ, ਉਹ ਕਹਿੰਦਾ ਜਿਹਨੇ ਜਾਣਾ ਜਾਓ। ਦੋ ਟੁੱਕ ਤੌਰ ਦੇ ਉੱਤੇ ਗੱਲ ਸੰਦੀਪ ਪਾਠਕ ਵੱਲੋਂ ਕਹੀ ਗਈ ਹੈ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਆਗੂਆਂ ਨੂੰ ਭਾਰਤੀ ਜਨਤਾ ਪਾਰਟੀ ਨੁਕਸਾਨ ਪਹੁੰਚਾਉਣ ਦਾ ਯਤਨ ਕਰ ਰਹੀ ਹੈ, ਦਲ ਬਦਲੂਆਂ ਦਾ ਸਿਸਟਮ ਚੱਲ ਰਿਹਾ ਹੈ ਤੇ ਵੱਖ-ਵੱਖ ਲੋਕ ਸਭਾ ਚ ਸੀਟਾਂ ਦੇ ਉੱਤੇ ਜਾ ਕੇ ਸੰਦੀਪ ਪਾਠਕ ਵਰਕਰਾਂ ਵਗੈਰਾ ਦੇ ਨਾਲ ਮੀਟਿੰਗ ਕਰ ਰਹੇ ਨੇ। ਸੋ ਹੁਣ ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੇ 'ਚ ਵੀ ਤੇ ਬਾਕੀ ਸਾਰੇ ਖੇਤਰਾਂ ਦੇ ਵਰਕਰਾਂ ਦੇ ਨਾਲ ਸੰਦੀਪ ਪਾਠਕ ਵੱਲੋਂ ਮੀਟਿੰਗ ਕੀਤੀ ਜਾਣੀ ਹੈ।
ਜੀ। ਸੋ ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਵੱਲੋਂ ਵੀ ਸੰਦੀਪ ਪਾਠਕ ਦੇ ਉੱਤੇ ਕਈ ਸਵਾਲ ਖੜੇ ਕਰ ਦਿੱਤੇ ਗਏ ਨੇ
ਦੇਖੋ, ਗੱਲ ਇਹ ਹੈ ਜੀ, ਜਾਖੜ ਸਾਹਿਬ ਵੀ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਸੂਬੇ ਦੇ ਪ੍ਰਧਾਨ ਨੇ, ਉਹ ਸਵਾਲ ਕਰਨਾ ਜਾਣਦੇ ਹੈ। ਉਹਨਾਂ ਨੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ ਕਿ ਸੰਦੀਪ ਪਾਠਕ ਬਾਰੇ ਕਿਹਾ, ਇਹ ਦਿੱਲੀ ਵਾਲੇ ਆ ਕੇ ਪੰਜਾਬੀਆਂ ਨੂੰ ਪਾਠ ਪੜ੍ਹਾ ਰਹੇ ਨੇ। ਉਹ ਕਹਿੰਦੇ ਕਿ ਇਹਨਾਂ ਨੂੰ ਪੁੱਛਿਆ ਜਾਵੇ, ਤੁਸੀਂ ਪਹਿਲਾਂ ਆਪਦਾ ਦਿੱਲੀ ਵਾਲਾ ਤਾਂ ਸਾਂਭ ਲਓ ਸਿੰਘਾਸਨ। ਇਸ ਕਰਕੇ ਜਿਹੜਾ ਚੋਣਾਂ ਤੱਕ ਹੈ ਇੱਕ ਜੂਨ ਤੱਕ ਖਾਸ ਕਰ ਇਸ ਤਰ੍ਹਾਂ ਦੀਆਂ ਦੂਸ਼ਣਬਾਜ਼ੀਆਂ ਇੱਕ ਦੂਜੇ ਦੇ ਉੱਤੇ ਚੱਲਦੀਆਂ ਰਹਿਣਗੀਆਂ।
ਜੀ। ਸੋ ਦੂਜੇ ਪਾਸੇ ਭਾਜਪਾ ਦੇ ਵਿੱਚ ਤੇਜ਼ ਤਰਾਰ ਮੁੱਕੇਬਾਜ਼ ਨੇ ਵਿਜੇਂਦਰ ਸਿੰਘ, ਹੁਣ ਉਹ ਭਾਜਪਾ ਸ਼ਾਮਲ ਹੋ ਗਏ ਨੇ Congress ਛੱਡ ਕੇ ਜੀ।
ਇਹ ਤਾਂ ਆਪਾਂ ਪਹਿਲਾਂ ਕਿਹਾ ਕਿ ਸਭਾ ਜਿਹੜਾ ਹੈਗਾ ਦਲ ਬਦਲੀਆਂ ਦਾ, ਮੌਸਮ ਬਦਲਦਾ। ਬਜਿੰਦਰ ਸਿੰਘ ਜਿਹੜੇ ਇਹਨਾਂ ਬਾਰੇ ਚਰਚਾ ਚੱਲ ਰਹੀ ਹੈ, ਇਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਸਕਦੇ, ਪਤਾ ਲੱਗਿਆ ਕਿ ਹੋ ਗਏ। ਦੋ ਹਜ਼ਾਰ ਉੱਨੀ ਵਿੱਚ ਇਹ Congress ਦੇ ਵਿੱਚ ਆਏ ਸਨ, ਜਦੋਂ ਕਿ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ।
ਇਹਨਾਂ ਨੇ ਦੋ ਹਜ਼ਾਰ ਤੇਈ ਵਿੱਚ ਰਾਜਨੀਤੀ ਤੋਂ ਸੰਨਿਆਸ ਲੈਣ ਦਾ ਵੀ ਗੱਲ ਕਹਿਤੀ ਸੀ, ਪਰ ਹੁਣ ਉਹ ਜੇ ਭਾਰਤੀ ਜਨਤਾ ਪਾਰਟੀ ਵਿੱਚ ਜਾਂਦੇ ਆ, ਹਰ ਇੱਕ ਬੰਦੇ ਦਾ ਆਪਣੀ ਮਰਜ਼ੀ ਹੈ ਤੇ ਬੰਦਾ ਆਪਦੇ ਤੌਰ ਦੇ ਉੱਤੇ ਆਜ਼ਾਦ ਹੈ, ਉਹਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਜੀ। ਸੋ ਦੂਜੇ ਪਾਸੇ ਚੋਣ ਕਮਿਸ਼ਨ ਵੱਲੋਂ ਵੀ ਵਿਸ਼ੇਸ਼ ਨਿਗਰਾਨ ਕਰਨ ਨਿਯੁਕਤ ਕਰਨ ਦੀ ਕਿਹਾ ਗਿਆ ਜੀ।
ਬਿਲਕੁਲ, ਕੁਝ ਨਿਗਰਾਨ ਦਰਸ਼ਕ ਵੀ ਜੇ ਕਹਿੰਦੇ ਜਿਨ੍ਹਾਂ ਨੂੰ ਆਪਾਂ, ਉਹ ਹਲਕਿਆਂ ਦੇ ਵਿੱਚ ਜਾ ਕੇ ਬੈਠਣਗੇ। ਜਿਹੜੇ ਵਿਸ਼ੇਸ਼ ਨਿਗਰਾਨ ਨੇ ਉਹ ਹੈੱਡਕੁਆਟਰ ਤੇ ਬੈਠਣਗੇ। ਜੇ ਲੋਕ ਸਭਾ ਹਲਕਾ ਪਟਿਆਲਾ ਤਾਂ ਪਟਿਆਲੇ ਹੋਣਗੇ ਦਫ਼ਤਰ ਉਹਨਾਂ ਦੇ, ਆਮ ਤੌਰ ਤੇ ਰੈਸਟ ਹਾਊਸ ਸਰਕਟ ਹਾਊਸਾਂ ਦੇ ਵਿੱਚ ਰਹਿੰਦੇ ਨੇ। ਤੇ ਜੇ ਉਹ ਉਹਨਾਂ ਦਾ ਕੰਮ ਹੈ, ਉਹਨਾਂ ਨੇ ਜਾ ਜਾ ਕੇ ਇਕੱਲੀ ਚੀਜ਼ ਨੂੰ ਦੇਖਣਾ, ਜੇ ਕਿਤੇ ਕੋਈ ਸੰਕਟ ਨਜ਼ਰ ਆਵੇ ਇਮੀਡੀਏਟ ਉੱਥੇ ਜਾ ਕੇ। ਤੇ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਇਹ ਹਦਾਇਤ ਹੋ ਗਈ ਹੈ ਕਿ ਨਿਗਰਾਨ ਚੋਣ ਨਿਗਰਾਨ ਲਾਏ ਜਾਣ, ਜਿਹੜੇ ਕਿ ਵੱਖ-ਵੱਖ ਲੋਕ ਸਭਾ ਸੀਟਾਂ ਦੇ ਉੱਤੇ ਜਾ ਕੇ ਆਪਣਾ ਜਿਹੜਾ ਟਾਈਮ ਡਿਵੋਟ ਕਰਨ ਔਰ ਜਿੱਥੇ ਕਿਤੇ ਵੀ ਕਿਸੇ ਕਿਸਮ ਦੀ ਚੋਣ ਦੇ ਵਿੱਚ ਕੋਈ ਅੜਿੱਕਾ ਪਵੇ, ਕੋਈ ਜੀ ਲੋੜ ਪਵੇ, ਉੱਥੇ ਜਾ ਕੇ ਉਹ ਆਪਣੀਆਂ ਸੇਵਾਵਾਂ ਅਰਪਿਤ ਕਰਨ।
ਜੀ। ਸੋ ਦੂਜੇ ਪਾਸੇ ਰਾਮੂਵਾਲੀਆ ਸਾਹਿਬ ਵੱਲੋਂ ਵੀ ਸੱਤ ਤਰੀਕ ਨੂੰ ਮੀਟਿੰਗ ਸੱਦੀ ਗਈ ਹੈ ਜੀ।
ਲੋਕ ਭਲਾਈ ਪਾਰਟੀ ਦੇ ਮੁਖੀ ਨੇ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਰਾਮੂਵਾਲੀਆ ਸਾਹਿਬ ਨੇ ਇਹ ਫੈਸਲਾ ਕੀਤਾ ਹੈ ਕਿ ਸੱਤ ਤਰੀਕ ਨੂੰ ਉਹ ਪੰਜਾਬ ਦੇ ਵਰਕਰਾਂ ਦੀ ਇੱਕ ਮੀਟਿੰਗ ਸੱਦਣਗੇ, ਜਿਹਦੇ ਵਿੱਚ ਲੋਕ ਸਭਾ ਚੋਣਾਂ ਬਾਰੇ ਫੈਸਲਾ ਲਿਆ ਜਾਵੇਗਾ। ਇੰਡੀਆ ਗੱਠਜੋੜ 'ਚ ਜਾਣਾ, ਕਿਧਰੇ ਹੋਰ ਜਾਣਾ ਜਾਂ ਕੀ ਕਰਨਾ ਹੈ। ਜੇ ਜੋਟੀਦਾਰ ਦੇਖੇ ਜਾਣ ਦੂਜੇ ਰਾਜਾਂ ਤੇ, ਜਿੱਥੋਂ ਰਾਮੂਵਾਲੀਆ ਸਾਹਿਬ ਮੰਤਰੀ ਬਣ ਗਏ ਸੀ ਜੇਲ੍ਹ ਦੇ ਯੂਪੀ 'ਚ, ਅਖਿਲੇਸ਼ ਸਿੰਘ ਯਾਦਵ ਉਹਦਾ ਹਿੱਸਾ ਨੇ, ਲੇਕਿਨ ਇਹ ਪਾਰਟੀ ਫੈਸਲਾ ਕਰੇਗੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੇ ਕਿਹੜੀ ਪਾਰਟੀਆਂ ਦੇ ਨਾਲ ਜਾ ਕੇ ਖੜਨਾ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।